ਹਾਂਜੀ ਸਰ। ਅੱਜ ਸਵੇਰੇ ਕਰੀਬ ਸਾਢੇ ਤਿੰਨ ਚਾਰ ਵਜੇ ਦੇ ਕਰੀਬ ਐਸ ਐਚ ਓ ਦੋ ਨੰਬਰ ਨੂੰ ਗੁਰਪ੍ਰੀਤ ਸਿੰਘ ਨੂੰ ਇਹ ਇਨਫੋਰਮੇਸ਼ਨ ਮਿਲੀ ਕਿ ਸੁਖਦੇਵ ਸਿੰਘ ਵਿਅਕਤੀ ਦੇ ਨਾਂ ਦੇ ਵਿਅਕਤੀ ਦਾ ਜਿਹੜਾ ਕਤਲ ਕਰ ਦਿੱਤਾ ਗਿਆ, ਜਿਸ ਤੇ ਐਸ ਐਚ ਓ ਉੱਥੇ ਮੌਕੇ ਤੇ ਪਹੁੰਚੇ ਔਰ ਉੱਥੇ ਉਹਨਾਂ ਦੇ ਜਿਹੜਾ ਬ੍ਰਦਰ ਸੀ, ਉਸਨੇ ਆਪਣੇ ਬਿਆਨ ਦੇ ਵਿੱਚ ਦਰਜ ਕਰਵਾਇਆ ਦਵਿੰਦਰ ਸਿੰਘ ਨੇ ਕਿ ਉਹਨਾਂ ਦਾ ਜਿਹੜਾ ਹੈਗਾ ਇੱਕ ਭਤੀਜਾ, ਉਸਨੇ ਜਿਹੜਾ ਇਹ ਮੇਰੇ ਭਰਾ ਸੁਖਦੇਵ ਸਿੰਘ ਦਾ ਅ, ਕਤਲ ਕੀਤਾ ਹੈਗਾ, ਜਿਸ ਦੇ ਸੰਬੰਧ ਦੇ ਵਿੱਚ ਜਿਹੜਾ ਸ- ਸਾਡੇ ਮਾਨਯੋਗ ਸੀਪੀ ਸਾਹਿਬ ਸ਼੍ਰੀ ਗੁਰਸ਼ਰਨ ਸਿੰਘ ਸੰਧੂ ਦੀਆਂ ਦਿਸ਼ਾ ਨਿਰਦੇਸ਼ ਹੇਠ ਸਪੈਸ਼ਲ ਜਿਹੜੀ ਟੀਮ ਦਾ ਗਠਨ ਕੀਤਾ ਗਿਆ, ਜਿਸ ਤੇ ਦੋਸ਼ੀ ਅਮ, ਅ, ਅ, ਜਸਪ੍ਰੀਤ ਸਿੰਘ, ਜਿਸ ਨੂੰ ਕ- ਕਿ ਅ, ਕਰੀਬ ਚਾਰ ਘੰਟਿਆਂ ਦੇ ਵਿੱਚ ਹੀ ਅ, ਇਹਨਾਂ ਨੇ ਗ੍ਰਿਫਤਾਰ ਕੀਤਾ। ਉਹਦੇ ਵਿੱਚ ਸਾਡੇ ਏਸੀਪੀ ਸੈਂਟਰਲ, ਅ, ਸਾਡੇ ਏਡੀਸੀਪੀ ਸਿਟੀ ਵਨ, ਇਹਨਾਂ ਵੱਲੋਂ ਜਿਹੜੀਆਂ ਐਫਰਟਸ ਕੀਤੀਆਂ ਗਈਆਂ, ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਔਰ ਤਕਰੀਬਨ ਸਾਢੇ ਸੱਤ ਵਜੇ ਜਿਹੜਾ ਅਸੀਂ ਕੇਸ ਰਜਿਸਟਰ ਕੀਤਾ ਸੀਗਾ। ਇਹਦੇ ਵਿੱਚ ਜਿਹੜਾ ਹੈ ਐਸਐਚਓ ਨੇ ਬੜੀ ਸੂਝ-ਬੂਝ ਦੇ ਨਾਲ ਇਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਔਰ ਜਿਹੜਾ ਮੁੱਢਲੀ ਪੁੱਛਗਿੱਛ ਦੌਰਾਨ ਦੋਸ਼ੀ ਨੇ ਦੱਸਿਆ ਕਿ ਉਹ ਨਸ਼ੇ ਕਰਨ ਦਾ ਆਦੀ ਹੈਗਾ, ਪੈਸੇ ਦੀ ਲੋੜ ਦੇ ਵਿੱਚ ਉਹਨੇ ਜਿਹੜਾ ਆਪਣੇ ਫੁੱਫੜ ਨੂੰ ਜਿਹੜਾ ਕਤਲ ਕੀਤਾ ਸੀਗਾ। ਇੱਥੇ ਦੱਸਣਯੋਗ ਹੈ ਕਿ ਕਿ ਸੁਖਦੇਵ ਸਿੰਘ ਜਿਹੜਾ ਉਹ ਇਕੱਲਾ ਹੀ ਆਪਣੇ ਘਰ ਰਹਿੰਦਾ ਸੀ। ਉਸਦਾ ਜਿਹੜਾ ਬਾਕੀ ਪਰਿਵਾਰ ਹੈਗਾ ਉਹ ਮਨੀਲਾ ਦੇ ਵਿੱਚ ਰਹਿੰਦਾ ਸੀ। ਉਸਦੇ ਦੋ ਲੜਕੀ ਅਤੇ ਪ- ਪਤਨੀ ਜਿਹੜੇ ਸੀ ਉਹ ਮਨੀਲਾ ਰਹਿੰਦੇ ਸੀ। ਉੱਥੋਂ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਉਸਦੇ ਭਾਈ ਦਵਿੰਦਰ ਸਿੰਘ ਨੂੰ ਕਿ ਉਹਨਾਂ ਦੇ ਘਰ ਉਹਨਾਂ।